ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਤੇ ਹੁਣ ਆਪਣੀਆਂ YouTube ਤੇ ਡੇਲੀ ਕਲਾਸਾਂ ਆਇਆ ਕਰਨਗੀਆਂ ਤੇ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਪੀ ਟ੍ਰਿਪਲ ਐਸ ਬੀ ਦੇ ਸਿਲੇਬਸ ਦੀ। ਓਕੇ, ਤਾਂ ਤੁਹਾਨੂੰ ਡੇਲੀ ਇੱਕ ਕਲਾਸ ਮਿਲਿਆ ਕਰੂਗੀ ਤੇ ਆਪਾਂ ਕਲਾਸ ਦੀ ਜਿਹੜੀ ਸਾਡੀ ਪੰਜਾਬੀ ਆ ਉਹਦੀ ਤਿਆਰੀ ਕਿੱਦਾਂ ਕਰਨੀ ਆ। ਹੁਣ ਤੁਹਾਨੂੰ ਪਤਾ ਹੀ ਆ ਕਿ ਇੱਕ ਤਾਂ ਹੁੰਦਾ ਤੁਹਾਡਾ ਪੇਪਰ A ਤੇ paper B. Okay, paper A ਦੇ ਵਿੱਚ ਆ ਕੀ ਹੋ ਗਿਆ, ਪੇਪਰ A ਦੇ ਵਿੱਚ ਤੁਹਾਡੀ ਪੰਜਾਹ ਨੰਬਰ ਦੀ ਪੰਜਾਬੀ ਆ ਰਹੀ ਆ, ਜਿਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਪੱਚੀ ਨੰਬਰ ਵਾਲਾ ਬੱਚਾ ਇਹਦੇ ਵਿੱਚ ਪਾਸ ਆ ਤੇ ਉਹਦਾ ਪੇਪਰ ਬੀ ਚੈੱਕ ਹੋ ਜਾਂਦਾ। ਪੇਪਰ ਬੀ ਦੇ ਵਿੱਚ ਤੇਰਾਂ ਨੰਬਰ ਦੀ ਜਾਂ ਪੰਦਰਾਂ ਨੰਬਰ ਦੀ, ਜਿਹੜੇ ਤੁਹਾਡੇ ਹੈਗੇ ਬੀ ਗਰੁੱਪ ਦੇ, ਉੱਥੇ ਦਾ ਆ ਰਹੀ ਆ ਪੰਦਰਾਂ ਨੰਬਰ ਦੀ, ਕਿਉਂਕਿ ਉੱਥੇ ਪੇਪਰ ਏ ਨਹੀਂ ਹੁੰਦਾ। ਤੇ ਜਿਹੜੇ ਤੁਹਾਡੇ ਹੈਗੇ ਨੇ ਪਟਵਾਰੀ, ਐਕਸਾਈਜ਼, ਸੀ ਗਰੁੱਪ ਦੇ, ਤਾਂ ਉੱਥੇ ਏ ਵਾਲਾ ਪੇਪਰ ਵੀ ਹੁੰਦਾ ਤੇ ਇੱਥੇ ਤੁਹਾਡੀ ਤੇਰਾਂ ਨੰਬਰ ਦੀ ਆਉਂਦੀ ਆ। ਓਕੇ, ਤਾਂ ਹੁਣ ਤੁਹਾਨੂੰ ਕਲਾਸਾਂ ਮਿਲਣਗੀਆਂ YouTube ਤੇ ਐਮ ਸੀ ਕਿਊ ਵਿਦ ਥਿਊਰੀ, ਠੀਕ ਆ। ਹੁਣ ਜਿਹੜੀ ਆਪਾਂ ਸਟਾਰਟਿੰਗ ਕਰਨੀ ਆ, ਸਟਾਰਟਿੰਗ ਕਰਾਂਗੇ ਆਪਾਂ ਮੱਧਕਾਲ ਦੇ ਸਾਹਿਤ ਤੋਂ, ਠੀਕ ਆ। ਮੱਧਕਾਲ ਦੇ ਸਾਹਿਤ ਦੇ ਚੋਂ ਆਪਾਂ ਪਹਿਲਾਂ ਸਟਾਰਟਿੰਗ ਦੇ ਵਿੱਚੋਂ ਕਰਨਾ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਸਾਡੇ ਕੋਲ ਛੱਤੀ ਮਹਾਂਪੁਰਖਾਂ ਦੀ ਬਾਣੀ ਆ, ਤਾਂ ਆਪਾਂ ਸਟਾਰਟਿੰਗ ਕਰਨੀ ਆ ਸਾਡੇ ਛੇ ਗੁਰੂਆਂ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਮਿਲਦੀ ਆ। ਓਕੇ, ਤਾਂ ਇਹਦੇ ਆਪਾਂ ਨੂੰ ਜਦੋਂ ਸਟਾਰਟਿੰਗ 'ਚ ਵੀਡੀਓ ਮਿਲਣਗੇ ਗੁਰੂ ਨਾਨਕ ਦੇਵ ਜੀ, ਗੁਰੂ ਗ੍ਰੰਥ ਸਾਹਿਬ 'ਤੇ ਆਪਾਂ ਇੱਕ ਵੀਡੀਓ ਬਣਾ ਕੇ ਫਿਰ ਆਪਣਾ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ, ਤੇ ਸਾਡੇ ਫਿਰ ਦਸਵੇਂ ਗ੍ਰੰਥ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਦੀ ਸਾਰੀ ਸਾਹਿਤਕ ਰਚਨਾ ਨਾਲ ਹਿਸਟਰੀ ਹਿਸਟਰੀ ਲਾਈਕ ਜਿਵੇਂ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਬਾਬਰ ਆ, ਇੱਥੇ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਹਮਾਯੂ ਆ, ਇੱਥੇ ਸਮਕਾਲੀ ਬਾਬਰ ਆ, ਗੁਰੂ ਰਾਮਦਾਸ ਜੀ ਦਾ ਸਮਕਾਲੀ ਅਕਬਰ। ਓਕੇ, ਤੇ ਇੱਥੇ ਸਮਕਾਲੀ ਅਕਬਰ ਆ ਗਿਆ, ਜਹਾਂਗੀਰ ਆ ਗਿਆ, ਗੁਰੂ ਤੇਗ ਬਹਾਦਰ ਜੀ ਦਾ ਸਮਕਾਲੀ ਔਰੰਗਜ਼ੇਬ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ ਔਰੰਗਜ਼ੇਬ ਤੇ ਬਹਾਦਰ ਸ਼ਾਹ। ਓਕੇ, ਤਾਂ ਇਸ ਤਰੀਕੇ ਨਾਲ ਆਪਾਂ ਨਾਲ ਇਹਨਾਂ ਦੇ ਹਿਸਟਰੀ ਤੇ ਇਹਨਾਂ ਦੀ ਜਿੰਨੀ ਵੀ ਰਚਨਾ ਹੈ ਸਾਡੇ ਗੁਰੂ ਸਾਹਿਬਾਨ ਦੀ, ਉਹਨਾਂ ਦੀ ਸਾਰੀ ਇੱਕ ਗੁਰੂ ਤੇ ਇੱਕ, ਜਿਵੇਂ ਹੁਣ ਗੁਰੂ ਨਾਨਕ ਦੇਵ ਜੀ ਦੀ ਬਾਣੀ ਜ਼ਿਆਦਾ ਤਾਂ ਉਹਨਾਂ 'ਤੇ ਦੋ ਵੀਡੀਓ ਆਇਆ ਕਰਨਗੀਆਂ। ਓਕੇ, ਤਾਂ ਉਹ ਤੋਂ ਬਾਅਦ ਜਦੋਂ ਆਪਣੇ ਮੱਧਕਾਲ ਦੇ ਵਿੱਚ ਨਾ, ਮੱਧਕਾਲ ਦੇ ਬਰੋਬਰ ਹੁਣ ਸਾਡਾ ਸੂਫੀਵਾਦ ਵੀ ਚੱਲ ਰਿਹਾ, ਤਾਂ ਜੇ ਉਹਨਾਂ ਨੇ ਇੱਥੇ ਸੂਫੀਵਾਦ ਨਹੀਂ ਲਿਖਿਆ, ਇਹਦਾ ਮਤਲਬ ਇਹ ਨਹੀਂ ਕਿ ਪੇਪਰ 'ਚ ਸੂਫੀਵਾਦ ਨਹੀਂ ਆਊਗਾ। ਤਾਂ ਇਹਦੇ ਨਾਲ ਹੀ ਜਦੋਂ ਆਪਣਾ ਮੱਧਕਾਲ ਦੇ ਵਿੱਚ ਗੁਰਮਤਿ ਕਾਵਿ ਖਤਮ ਹੋ ਗਿਆ ਤੇ ਨਾਲ ਹੀ ਸਾਡਾ ਸਟਾਰਟ ਹੋ ਜਾਊਗਾ ਸੂਫੀ ਕਾਵਿ, ਫਿਰ ਸਾਡਾ ਆ ਜਾਊਗਾ ਕਿੱਸਾ ਕਾਵਿ, ਠੀਕ ਆ। ਜੇ ਹੁਣ ਕਿੱਸੇ ਆ ਗਏ ਤਾਂ ਫਿਰ ਸਾਡਾ ਆ ਜਾਊਗਾ ਵਾਰ ਕਾਵਿ, ਚੰਡੀ ਦੀ ਵਾਰ, ਠੀਕ ਆ। ਵਾਰ ਕਾਵਿ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਜੰਗਨਾਮੇ। ਹੁਣ ਜਿਵੇਂ ਜੰਗਨਾਮਾ, ਜੰਗਨਾਮਾ ਇੱਕ ਵੀਡੀਓ ਦੇ ਵਿੱਚ ਹੀ ਸਾਰਾ ਹੋ ਜਾਊਗਾ, ਠੀਕ ਆ। ਜੰਗਨਾਮਾ, ਵਾਰ, ਇਹਦੇ ਉੱਤੇ ਦੋ ਵੀਡੀਓ ਆ ਸਕਦੀਆਂ ਨੇ, ਕਿੱਸਾ ਇਹਦੇ ਉੱਤੇ ਤਿੰਨ ਤੋਂ ਚਾਰ ਵੀਡੀਓ ਆਉਣਗੀਆਂ, ਤੇ ਸੂਫੀ ਕਾਵਿ ਦਾ ਤੁਹਾਨੂੰ ਪਤਾ ਹੀ ਆ ਕਿ ਸੂਫੀ ਕਾਵਿ ਦਾ ਹੁਣ ਬਹੁਤ ਜ਼ਿਆਦਾ ਆਉਣ ਲੱਗ ਗਿਆ, ਠੀਕ ਆ। ਤਾਂ ਆਪਾਂ ਸੂਫੀਆਂ ਦੇ ਵਿੱਚ ਦੇਖਣਾ ਕਿ ਸਾਡੇ ਗੁਰੂ ਸਾਹਿਬਾਨ ਦਾ ਕਿਹੜਾ ਸੂਫੀ ਕਵੀ ਸਮਕਾਲੀ ਆ, ਇੱਧਰ ਦੇਖਣਾ ਕਿਹੜਾ ਕਿੱਸਾ ਕਵੀ ਸਮਕਾਲੀ ਆ ਤੇ ਆਪਾਂ ਮੁਗਲ ਬਾਦਸ਼ਾਹ ਤਾਂ ਦੇਖ ਹੀ ਰਹੇ ਆ। ਓਕੇ, ਜਦੋਂ ਇਹ ਸਾਡਾ ਮੱਧਕਾਲ ਦਾ ਸਾਹਿਤ ਖਤਮ ਹੋ ਗਿਆ ਤਾਂ ਫਿਰ ਸਾਡਾ ਬਰੋਬਰ ਉਦੋਂ ਬਾਅਦ ਚੱਲੂਗਾ ਆਧੁਨਿਕ, ਭਾਈ ਵੀਰ ਸਿੰਘ ਵਰਗੇ ਆਧੁਨਿਕ ਕਾਵਿ, ਠੀਕ ਹੈ। ਤਾਂ ਇੱਥੇ ਇਹ ਸਾਰੇ ਕਾਵਿ ਰੂਪ ਸੀਗੇ, ਤਾਂ ਕਿ ਮਤਲਬ ਕੋਈ ਕਿੱਸਾ ਲਿਖਣਾ, ਕੋਈ ਵਾਰ ਲਿਖਣੀ, ਤਾਂ ਇੱਥੇ ਆਪਾਂ ਗੁਰੂ ਨਾਨਕ ਦੇਵ ਦੇ ਕਾਵਿ ਰੂਪ ਦੇਖਾਂਗੇ। ਤਾਂ ਇੱਥੇ ਆਪਣੇ ਆ ਜਾਣਗੇ ਨੋਵਲ, ਨਾਟਕ, ਕਹਾਣੀਆਂ, ਸਫ਼ਰਨਾਮੇ। ਓਕੇ, ਤਾਂ ਇਹ ਆਪਾਂ ਦੇਖਾਂਗੇ ਆਧੁਨਿਕ। ਤਾਂ ਇੱਥੇ ਵੀ ਆਪਾਂ ਕੀ ਕਰਾਂਗੇ, ਇੱਕ ਵੀਡੀਓ ਦੇ ਵਿੱਚ ਦੋ ਕਵੀ। ਓਕੇ, ਜਿਵੇਂ ਸਾਹਿਤ ਅਕੈਡਮੀ ਅਵਾਰਡ ਆ ਜਾਣਗੇ, ਕਿਹੜੇ ਕਵੀ ਨੂੰ ਕਿਹੜੀ ਰਚਨਾ ਤੇ ਸਾਹਿਤ ਅਕੈਡਮੀ ਅਵਾਰਡ ਮਿਲਦਾ। ਓਕੇ ਪੁੱਤ, ਤੇ ਉਹ ਤੋਂ ਬਾਅਦ ਜਦੋਂ ਆਪਣਾ ਇਹ ਸਾਹਿਤ ਖਤਮ ਹੋ ਗਿਆ, ਉਹਦੇ ਨਾਲ ਫਿਰ ਤੁਹਾਡੀ ਸਟਾਰਟ ਹੋ ਜੂਗੀ ਵਿਆਕਰਨ। ਵਿਆਕਰਨ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕਰਨੀ ਸ਼ਬਦ, ਜਿਵੇਂ ਹੁਣ ਧੁਨੀ ਤੋਂ ਕੀ ਬਣਦਾ, ਸ਼ਬਦ ਬਣਦਾ, ਤੇ ਸ਼ਬਦ ਤੋਂ ਬਾਅਦ ਆਪਣੀਆਂ ਸ਼ਬਦ ਸ਼੍ਰੇਣੀਆਂ ਜਿਹੜੀਆਂ ਆਪਾਂ ਤਿੰਨ ਤੋਂ ਚਾਰ ਕਲਾਸਾਂ ਦੇ ਵਿੱਚ ਖਤਮ ਕਰਾਂਗੇ। ਓਕੇ, ਤੇ ਫਿਰ ਇਹ ਵਾਲੀ ਸਾਰੀਆਂ ਚੀਜ਼ਾਂ ਦੀ ਸਟੈਪ ਬਾਏ ਸਟੈਪ ਤੁਹਾਨੂੰ ਵੀਡੀਓ ਮਿਲੂਗੀ। ਤਾਂ ਹੁਣ ਜਿਹੜੀ ਇਹ ਚੀਜ਼ ਆ, ਇਹਦੀ ਤੁਹਾਨੂੰ ਆਏ ਸੰਡੇ ਕਲਾਸ ਮਿਲਿਆ ਕਰੂਗੀ ਸੱਭਿਆਚਾਰ ਤੇ ਲੋਕਧਾਰਾ ਦੀ। ਓਕੇ, ਕਿਉਂਕਿ ਇਹ ਇੱਕ ਕਿਤਾਬ ਦੇ ਵਿੱਚੋਂ ਨਹੀਂ ਕਵਰ ਹੋਊਗਾ ਪੁੱਤ। ਤਾਂ ਜਿਵੇਂ ਹੁਣ ਸੱਭਿਆਚਾਰ ਦਾ ਪਾਠ ਹੁੰਦਾ ਲੋਕਧਾਰਾ, ਜਿਵੇਂ ਫੁਲਕਾਰੀ ਵਗੈਰਾ ਆ ਗਈ, ਸਾਡੇ ਮਤਲਬ ਜੁੱਤੀਆਂ ਦੀ ਆ ਗਿਆ, ਸਾਡੇ ਗਹਿਣੇ ਆ ਗਏ, ਰਸਮਾਂ ਰਿਵਾਜ ਆ ਗਏ, ਉਹ ਸਾਰੇ ਸਾਡੇ ਇੱਥੇ ਆ ਜਾਣਗੇ। ਤੇ ਇਹਦੇ ਵਿੱਚ ਸਾਨੂੰ ਸਾਰੇ ਹੀ ਪੰਜਾਬ ਦਾ ਇਤਿਹਾਸ ਕਰਨਾ ਪਊਗਾ। ਓਕੇ, ਤਾਂ ਮਤਲਬ ਸਾਡੀ ਵਿਧਾਨ ਸਭਾ ਕਿੰਨੇ ਨੰਬਰ ਦੀ ਆ, ਤੇ ਸ਼ੁੱਧ ਸ਼ੁੱਧ ਸ਼ਬਦ, ਸਾਡੇ ਤਿਉਹਾਰ, ਇਹ ਸਾਰੇ ਆਪਣੇ ਸਟੈਪ ਬਾਏ ਸਟੈਪ ਸਾਰੀਆਂ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ। ਓਕੇ, ਉਹਦੇ ਵਿੱਚ ਸੀਗਾ ਪੰਜਾਹ ਦੇ ਵਿੱਚੋਂ ਤੁਸੀਂ ਲੈਣੇ ਆ ਪੁੱਤ ਪੱਚੀ, ਤਾਂ ਤੁਹਾਡਾ ਪੇਪਰ ਬੀ ਚੈੱਕ ਹੁੰਦਾ। ਓਕੇ, ਜਦੋਂ ਆਪਾਂ ਇਹ ਪੰਜਾਹ ਨੰਬਰ ਦੀ ਤਿਆਰੀ ਕਰਾਂਗੇ ਤਾਂ ਉਹਦੇ ਵਿੱਚ ਹੀ ਸਾਡੀ ਇਹ ਵਾਲੇ ਜਿਹੜੇ ਤੇਰਾਂ ਨੰਬਰ ਆ, ਇਹਦੀ ਤਿਆਰੀ ਵੀ ਨਾਲ ਹੀ ਹੋ ਜੂਗੀ। ਤੇ ਨਾਲ ਜਿਹੜੀ Punjab GK ਦੇ ਵਿੱਚ ਵੀ ਆ ਜਾਂਦਾ, ਜਿਵੇਂ ਹੁਣ ਪਾਲ ਕੌਰ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ, ਸਟਾਰਟਿੰਗ ਦੇ ਵਿੱਚ ਭਾਈ ਵੀਰ ਸਿੰਘ ਨੂੰ ਮਿਲਿਆ, ਪਹਿਲੀ ਫੀਮੇਲ ਜਿਹਨੂੰ ਸਾਹਿਤ ਅਕੈਡਮੀ ਪੰਜਾਬੀ 'ਚ ਮਿਲਿਆ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ, ਕਿਹੜੇ ਸਾਲ ਸਟਾਰਟ ਹੋਇਆ, ਉਹ ਆਪਾਂ ਥਿਊਰੀ ਵਿਦ ਜਦੋਂ ਐਮ ਸੀ ਕਿਊ ਦੇਖਾਂਗੇ ਤਾਂ ਤੁਹਾਡੇ Punjab GK ਦੇ ਵੀ ਇਹਦੇ ਵਿੱਚ ਤਿੰਨ ਤੋਂ ਚਾਰ ਸਵਾਲ ਕਵਰ ਹੋ ਜਾਣਗੇ। ਓਕੇ, ਕਿਉਂਕਿ ਜਦੋਂ ਆਪਾਂ ਮੱਧਕਾਲ ਦੇਖਾਂਗੇ ਤਾਂ ਆਪਾਂ ਮੁਗਲ ਬਾਦਸ਼ਾਹ ਦੇਖਾਂਗੇ, ਤੇ ਜੇ ਇੱਥੇ ਸਾਡੇ ਗੁਰੂ ਜੀ ਇੱਕ ਸ਼ਹਿਰ ਲੈ ਕੇ ਆਉਂਦੇ ਤਾਂ ਆਪਾਂ ਉੱਧਰ ਵੀ ਦੇਖਾਂਗੇ ਕਿਹੜਾ ਮੁਗਲ ਬਾਦਸ਼ਾਹ ਕਿਹੜਾ ਸ਼ਹਿਰ ਲੈ ਕੇ ਆਉਂਦਾ। ਇੱਥੇ ਸਾਡੇ ਸਿੱਖ ਪੰਥ ਦੀ ਨੀਂਹ ਰੱਖੀ ਗਈ ਹੈ ਤੇ ਅਕਬਰ ਵੀ ਉਸ ਰੀਸ ਦੇ ਵਿੱਚ ਕਿਹੜਾ ਧਰਮ ਸਟਾਰਟ ਕਰਨ ਦੀ ਕੋਈ ਮਤਲਬ ਟਰਾਈ ਕਰਦਾ ਲਾਈਕ ਹੈ ਨਾ। ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਹੁਣ ਡੇਲੀ YouTube 'ਤੇ ਕਲਾਸਾਂ ਮਿਲਣਗੀਆਂ। ਓਕੇ, ਹੁਣ ਸਭ ਤੋਂ ਮੇਨ, ਇਕੱਲੀਆਂ ਕਲਾਸਾਂ ਨਹੀਂ ਦੇਖਣੀਆਂ ਤੁਸੀਂ, ਤੁਸੀਂ ਨਾਲ ਨਾਲ ਆਪਦੇ ਨੋਟਸ ਵੀ ਬਣਾਉਣੇ ਆ, ਚਾਹੇ ਪੀ ਡੀ ਐਫ ਮਿਲੂਗੀ ਬਟ ਨੋਟਸ ਬਣਾਉਣੇ ਆ ਪੁੱਤ। ਜਿਵੇਂ ਹੁਣ ਮੈਂ ਸਟਾਰਟਿੰਗ 'ਚ ਕਿਹਾ ਕਿ ਆਪਾਂ ਪਹਿਲਾਂ ਸਟਾਰਟਿੰਗ ਖਤਮ ਕਰਾਂਗੇ ਮੱਧਕਾਲ, ਮੱਧਕਾਲ ਪਲੱਸ ਲੋਕਧਾਰਾ, ਕਿਉਂਕਿ ਬਾਕੀ ਦਾ ਤੁਸੀਂ ਜੇ ਦੁੱਗਲ ਦੀ ਕਿਤਾਬ ਪੜ੍ਹ ਵੀ ਲਓਗੇ ਫਿਰ ਵੀ ਤੁਹਾਡੇ ਸ਼ਬਦ ਸ਼੍ਰੇਣੀ ਤਾਂ ਹੋ ਹੀ ਜਾਂਦੇ ਲੋਕਧਾਰਾ ਤੇ ਸਾਡਾ ਸੱਭਿਆਚਾਰ, ਠੀਕ ਆ। ਇਹਦੇ ਵਿੱਚ ਕੋਈ ਵੀ ਰਜਿਸਟਰ ਵਗੈਰਾ ਲਾਉਣੀ ਆ ਉਹਨੂੰ ਹਾਫ ਦੇ ਵਿੱਚ, ਸਟਾਰਟਿੰਗ ਦੇ ਵਿੱਚ ਇਹ ਸਾਰਾ, ਜਿਵੇਂ ਹੁਣ ਗੁਰੂ ਨਾਨਕ ਦੇਵ ਜੀ ਆਏ, ਠੀਕ ਹੈ, ਗੁਰੂ ਪਹਿਲਾਂ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਅੰਗ ਨੇ, ਚੌਦਾਂ ਸੌ ਤੀਹ ਅੰਗ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਰਾਗ ਨੇ? ਇਕੱਤੀ ਰਾਗ ਨੇ। ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਮਹਾਂਪੁਰਖਾਂ ਦੀ ਬਾਣੀ ਆ? ਛੱਤੀ ਮਹਾਂਪੁਰਖਾਂ ਦੀ ਬਾਣੀ ਆ। ਪਹਿਲਾ ਰਾਗ ਕਿਹੜਾ? ਸ਼੍ਰੀ ਰਾਗ ਆ। ਲਾਸਟ ਰਾਗ ਕਿਹੜਾ? ਜੈ ਜੈਵੰਤੀ। ਕਿੰਨੇ ਕਾਵਿ ਰੂਪ ਨੇ? ਕਿਹੜਾ ਬੰਦ ਕਾਵਿ ਰੂਪ ਆ, ਕਿਹੜਾ ਖੁੱਲ੍ਹਾ ਕਾਵਿ ਰੂਪ ਆ? ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਸਭ ਤੋਂ ਵੱਧ ਆ, ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਸਭ ਤੋਂ ਘੱਟ ਆ? ਜਦੋਂ ਇਹ ਵਾਲੀਆਂ ਚੀਜ਼ਾਂ ਨਾ ਪੁੱਤ ਨਾਲ ਨਾਲ ਤੁਸੀਂ ਨੋਟ ਕਰਦੇ ਰਹਿਣਾ। ਜਦੋਂ ਵੀ ਵੀਡੀਓ ਲਾਉਂਗੇ, ਤੁਸੀਂ ਕਲਾਸ ਸਟਾਰਟ ਕਰੀ ਤਾਂ ਨਾਲ ਨਾਲ ਕਾਪੀ ਪੈਨ ਦੇ ਵਿੱਚ ਜਿਹੜੀਆਂ ਅਲੱਗ ਤੋਂ ਆਪਾਂ ਗੱਲਾਂ ਕਰਦੇ ਹਾਂ ਤਾਂ ਉਹ ਵੀ ਨਾਲ ਨਾਲ ਲਿਖਦੇ ਰਹਿਣਾ, ਅਤੇ ਬਾਅਦ ਦੇ ਵਿੱਚ ਤਿੰਨ ਤੋਂ ਚਾਰ ਰਿਵੀਜ਼ਨ ਕਰਨੀ ਹੀ ਕਰਨੀ ਆ। ਇੱਦਾਂ ਨਹੀਂ ਅੱਜ ਲਿਖਿਆ, ਬਾਅਦ ਦੇ ਵਿੱਚ ਦੇਖਿਆ ਨਹੀਂ, ਬਾਅਦ ਦੇ ਵਿੱਚ ਜਦੋਂ ਕਿਤੇ ਕਾਪੀ ਮਿਲਦੀ ਆ ਉਹ ਨਵਾਂ ਨਵਾਂ ਜਿਹਾ ਲੱਗਦਾ, ਯਕੀਨ ਹੀ ਨਹੀਂ ਹੁੰਦਾ ਕਿ ਮੇਰਾ ਲਿਖਿਆ ਹੋਇਆ। ਓਕੇ, ਤਾਂ ਇਹਦੀ ਰਿਵੀਜ਼ਨ ਕਰਨੀ ਆ, ਠੀਕ ਆ। ਅਤੇ ਬਾਅਦ ਦੇ ਵਿੱਚ ਸੰਡੇ ਨੂੰ ਤੁਹਾਡੀ ਜਿਹੜੀ ਇੱਕ ਸਪੈਸ਼ਲ ਕਲਾਸ ਹੋਇਆ ਕਰੂਗੀ, ਰਸਮਾਂ ਰਿਵਾਜ, ਗਹਿਣੇ, ਆਪਣੇ ਤਿਉਹਾਰ ਵਗੈਰਾ, ਇਹ ਸਾਰੀਆਂ ਚੀਜ਼ਾਂ ਜਿਹੜੀ ਹੋਇਆ ਕਰੂਗੀ, ਤਾਂ ਉਹ ਦਿਨ ਆ ਤੁਸੀਂ ਰੱਖਣਾ ਰਿਵੀਜ਼ਨ ਵਾਸਤੇ। ਜਿਵੇਂ ਬਾਕੀ ਵੀ ਤੁਸੀਂ ਆਪਦੀ ਰਿਵੀਜ਼ਨ ਕਰੋਗੇ, ਕਰੰਟ ਅਫੇਅਰ ਕਰਨਾ ਤੁਸੀਂ, ਮਤਲਬ ਬਾਕੀ ਵੀ ਤੁਹਾਡੇ ਪੀ ਟੀ ਪਲੱਸ ਵੀ ਦੇ ਵਿੱਚ ਕਿ ਕਾਫੀ ਕੁਛ ਹੁੰਦਾ ਬਈ, ਸਿਲੇਬਸ ਵੰਡਿਆ ਪਿਆ ਹੁੰਦਾ ਤੁਹਾਡਾ, ਤਾਂ ਉਹਦੇ ਨਾਲ ਨਾਲ ਤੁਸੀਂ ਪੰਜਾਬੀ ਦੀ ਵੀ ਰਿਵੀਜ਼ਨ ਕਰਦੇ ਜਾਣਾ, ਕਿਉਂਕਿ ਪੇਪਰ ਦੀ ਜਿਹੜੀ ਸਿਲੈਕਸ਼ਨ ਆ ਮਤਲਬ ਡਿਪੈਂਡ ਕਰਦੀ ਹੈ ਬਾਕੀ ਤਾਂ ਸਾਰੇ, ਬਟ ਜਿਹੜੇ ਬੱਚੇ ਦੀ Punjab GK ਤਿਆਰ ਆ, ਪੰਜਾਬੀ ਲੈਂਗੁਏਜ ਤਿਆਰ ਆ, English ਤਿਆਰ ਆ, Computer ਤਿਆਰ ਆ, Reasoning ਪਲੱਸ ਮੈਥ ਜਿਹੜਾ ਤੁਹਾਡਾ ਪੱਚੀ ਨੰਬਰ ਦਾ, ਠੀਕ ਆ, ਫਿਰ ਤੁਸੀਂ ਸੋਚ ਸਕਦੇ ਹੋ ਕਿ ਅਸੀਂ ਬਾਈ ਪੀ ਟੀ ਪਲੱਸ ਵੀ ਨੂੰ ਹਜ਼ਾਰ ਰੁਪਈਆ ਪੇ ਕਰਕੇ ਆਪਦਾ ਫਾਰਮ ਅਪਲਾਈ ਕਰੋ। ਜਦੋਂ ਪੁੱਤ ਤੁਹਾਡੀ ਇਹਨਾਂ 'ਤੇ ਪਕੜ ਹੈ ਨਹੀਂ ਗੀ ਦਾ, ਅਤੇ ਬਾਕੀ ਦਾ ਬਹੁਤ ਦੂਰ ਦੀ ਗੱਲ ਆ। ਤਾਂ ਕਰਕੇ ਪਹਿਲਾਂ ਇੱਕ ਚੀਜ਼ ਚੱਕੋ, ਜਿਵੇਂ ਸਭ ਤੋਂ ਪਹਿਲਾਂ ਤੁਸੀਂ ਪੰਜਾਬੀ ਅਤੇ Punjab GK ਸਟਾਰਟ ਕਰ ਲਓ, ਜਿਹੜੇ ਬੱਚਿਆਂ ਨੇ ਸਟਾਰਟ ਕਰਨੀ ਹੈ ਤਿਆਰੀ। ਓਕੇ, ਜਿਨ੍ਹਾਂ ਨੇ ਬਾਕੀ ਤਿਆਰੀ ਕਰ ਕਰਨੀ, ਪਿਛਲੇ ਕਾਫੀ ਟਾਈਮ ਤੋਂ ਪੇਪਰ ਦੇਈ ਜਾਂਦੇ ਨੇ, ਉਹ ਇਕੱਲੇ ਐਮ ਸੀ ਕਿਊ ਲਾ ਕੇ ਆਪਦਾ ਚੈੱਕ ਕਰ ਲਿਆ ਕਰਨ ਕਿ ਤੁਹਾਡੀ ਤਿਆਰੀ ਕਿੰਨੀ ਕੁ ਆ। ਜਿਵੇਂ ਇੱਕ ਕਲਾਸ ਦੇ ਵਿੱਚ ਅਠਾਰਾਂ ਤੋਂ ਮਤਲਬ ਤੇਈ ਤੱਕ ਐਮ ਸੀ ਕਿਊ ਹੋਣਗੇ, ਸਾਡੀ ਕੋਸ਼ਿਸ਼ ਹੋਊਗੀ ਅਠਾਰਾਂ ਦਾ ਹੋਣ ਹੀ ਹੋਣ, ਤੇਈ ਤੱਕ ਜਾਣਗੇ। ਜੇ ਇਹਨਾਂ ਦੇ ਵਿੱਚੋਂ ਤੁਹਾਡੇ ਪੰਦਰਾਂ ਐਮ ਸੀ ਕਿਊ ਠੀਕ ਹੁੰਦੇ ਨੇ ਤਾਂ ਮਤਲਬ ਤੁਹਾਡੀ ਤਿਆਰੀ ਚੰਗੀ ਆ। ਜੇ ਮਤਲਬ ਗਲਤ ਹੁੰਦਾ ਕੁਛ ਵੀ, ਤਾਂ ਮਤਲਬ ਫਿਰ ਨਾਲ ਜਿਹੜੀ ਥਿਊਰੀ ਦਿੱਤੀ ਹੋਊਗੀ ਤਾਂ ਮਤਲਬ ਉਹਦਾ ਸਕਰੀਨਸ਼ਾਟ ਮਾਰਨਾ, ਉਹ ਨੋਟਸ ਬਣਾਉਣੇ ਨੇ, ਤਾਂ ਉਹਨੂੰ ਵਾਰ-ਵਾਰ ਰਿਵੀਜ਼ਨ ਕਰਨੀ ਆ। ਓਕੇ, ਤਾਂ ਹੁਣ ਆਪਣੀ ਡੇਲੀ ਕਲਾਸ ਹੋਇਆ ਕਰੂਗੀ, ਮਿਲਦੇ ਹਾਂ। ਅਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਅਤੇ ਇੱਕ ਉਹ thank you ਬਾਈ। ਇੱਕ ਤਰੀਕ ਨੂੰ ਆਪਾਂ ਕਲਾਸ ਲਾਈ ਸੀਗੀ YouTube ਦੇ ਉੱਪਰ, ਤੁਸੀਂ ਬਹੁਤ ਜ਼ਿਆਦਾ ਮਤਲਬ ਪਿਆਰ ਦਿੱਤਾ, ਵਧੀਆ ਵਧੀਆ ਕਮੈਂਟ ਕਰੇ, ਉਮੀਦ ਨਹੀਂ ਸੀ ਬਾਈ, ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਅਤੇ ਮਿਲਦੇ ਹਾਂ ਆਪਾਂ YouTube 'ਤੇ ਛੇਤੀ ਕਲਾਸਾਂ ਲੈ ਕੇ। ਸ਼ੁਕਰੀਆ, ਲਾਈਕ ਸ਼ੇਅਰ ਕਰ ਦਿਓ, ਬਾਏ।